ਜ਼ਿਆਦਾ ਮਹਿੰਗੀ ਹੋ ਚੁੱਕੀ। ਦੇਖੋ ਜੀ, ਪਹਿਲਾਂ ਸਾਡੀ ਰੇਹੜੀ 1500 2000 ਨਾਲ ਭਰ ਦਿੰਦੇ ਸੀ ਜੀ, ਠੀਕ ਹੈ ਜੀ। ਹੁਣ ਇੱਕ ਆਈਟਮ 1500 2000 ਦਾ। ਹੁਣ ਗੋਭੀ ਗੱਲ ਕਰ ਲਓ, 25 ਕਿਲੋ ਡੱਬਾ ਹੈ, 50 ਰੁਪਏ ਕਿਲੋ ਤੁਹਾਨੂੰ ਆਏਗੀ, 1250 1300 ਡੱਬਾ ਗੋਭੀ ਦੇ। ਹੁਣ 20,000 ਦਾ ਮਾਲ ਲਾਇਆ, ਪਰਸੋਂ ਲਾਉਣ ਦਾ ਬਾਵਜੂਦ ਗਾਹਕ ਨਹੀਂ ਹੈ ਜੀ। ਬੰਦਾ ਮਜਬੂਰ ਹੈ, ਇੰਨੀ ਮਹਿੰਗਾਈ ਵੱਧ ਚੁੱਕੀ ਹੈ, ਗਾਹਕ ਆਣਾ ਹੀ ਬੰਦ ਹੋ ਰਿਹਾ ਜੀ। ਅਗਲਾ ਮਹੱਲੇ ਬੈਠੇ ਬੈਠੇ ਸੌਦਾ ਲੈ ਲਾਂਗੇ। ਅਗਲਾ ਪਹਿਲਾਂ 100 ਰੁਪਏ ਤੇਲ ਪੂ ਕੇ ਮੰਡੀ ਜਾਂਦਾ ਹੈ ਵੀ ਸਮਾਨ ਸਸਤਾ ਮਿਲੇਗਾ। ਅਗਲਾ ਨਾ 100 ਰੁਪਏ ਕਿਲੋ ਟਮਾਟਰ ਹੈ, 50 ਰੁਪਏ ਕਿਲੋ ਪਿਆਜ਼, ਅਗਲਾ ਕਿੱਥੋਂ ਲੈ ਲੇਗਾ?
ਹਫਤੇ ਨਾਲੋਂ ਟਮਾਟਰ ਦਾ ਇਸ ਵਾਰੀ ਥੋੜਾ ਜਿਹਾ ਮੈਂ ਕਹਾਂਗੀ ਕਿ ਡਾਊਨ ਆਇਆ। Last week I purchase it by 80 rupees per kg, ਪਰ ਅੱਜ ਜਿਹੜਾ ਰੇਟ ਹੈ ਉਹ 80 ਰੁਪੀਸ ਦੀ ਜਗ੍ਹਾ 60 ਰੁਪੀਸ ਆ ਗਿਆ। ਸੋ ਪਿਛਲੇ ਹਫਤੇ ਨਾਲ ਤਾਂ ਬੈਟਰ ਹੈ, ਬਟ ਓਵਰਆਲ ਸਬਜ਼ੀਆਂ ਦਾ ਰੇਟ ਜਿਹੜਾ ਹੈਗਾ ਉਹ ਮਤਲਬ ਜ਼ਿਆਦਾ ਹੀ ਹੈ ਮੈਂ ਕਹੂੰਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਰਹੇ ਪੰਜਾਬ ਬੋਲਦਾ। ਇਸ ਟਾਈਮ ਖੜੇ ਪਟਿਆਲਾ ਦੀ ਸਬਜ਼ੀ ਮੰਡੀ, ਜਿੱਥੇ ਸਬਜ਼ੀ ਦੇ ਦਾਮ ਜਿਹੜੇ ਆਸਮਾਨ ਤੇ ਪਹੁੰਚੇ ਹੋਏ। ਪਹਿਲਾਂ ਤੁਹਾਨੂੰ ਸ਼ੋਰਟ ਮੰਡੀ ਦੇ ਤਸਵੀਰਾਂ ਦਿਖਾ ਦਈਏ, ਜਿਹੜੇ ਸਬਜ਼ੀ ਲੱਗੀ, ਜਿਹੜੀ ਸਬਜ਼ੀ ਜਿਹੜੇ 40 ਤੋਂ 50 ਰੁਪਏ ਰੇਟ ਵਧ ਗਏ ਪਹਿਲਾਂ ਨਾਲੋਂ। ਜਿਹੜੇ ਦੁਕਾਨਦਾਰਾਂ ਨਾਲ ਤੁਹਾਡੀ ਗੱਲ ਕਰਾਉਂਦੇ ਆ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀਤੋ ਦੇਵੀ ਹੈ।
ਜਿਹੜੀ ਸਬਜ਼ੀ ਪਹਿਲਾਂ ਨਾਲੋਂ ਮਹਿੰਗੀ ਹੋਈ, ਸਸਤੀ ਹੋਈ ਹੈ?
ਪਹਿਲਾਂ ਨਾਲੋਂ ਮਹਿੰਗੀ ਹੈ ਜੀ।
ਕੀ ਰੇਟ ਚੱਲ ਰਿਹਾ? ਕਿਹੜੀ ਸਬਜ਼ੀ ਕੀ ਰੇਟ ਹੈ?
ਸਾਰੀ ਸਬਜ਼ੀ ਮਹਿੰਗੀ ਹੈ, ਭਿੰਡੀ ਮਹਿੰਗੀ ਹੈ, ਖੀਰਾ ਲਾ ਲਓ ਇਹ ਵੀ ਬਾਹਰ ਦਾ ਆ ਰਿਹਾ, ਬੈਂਗਣ ਲਾ ਲਓ ਇਹ ਵੀ ਬਾਹਰ ਦਾ ਆ ਰਿਹਾ, ਪੇਠਾ ਉਹ ਲੋਕਲ ਤਾਂ ਕੋਈ ਹੈ ਨਹੀਂ ਸਬਜ਼ੀ। ਟਮਾਟਰ ਦੇਖ ਲਓ ਕਿੰਨਾ ਮਹਿੰਗਾ, ਪਿਆਜ਼ ਦੇਖ ਲਓ ਪੁੱਤਰ ਕਿੰਨਾ ਮਹਿੰਗਾ ਹੈ।
ਜਿਹੜਾ ਟਮਾਟਰ ਦਾ ਕੀ ਰੇਟ ਚੱਲ ਰਿਹਾ?
ਟਮਾਟਰਾਂ ਦਾ ਘੱਟੋ ਘੱਟ 50 ਵੀ ਨੇ, 60 ਵੀ ਨੇ, 80 ਵੀ ਨੇ, ਲਾਈਕ ਲੱਗੀ ਫੱਬੀ ਲਾਈ ਜਾਂਦੇ ਨੇ, ਬਾਹਰ ਲਵਾ ਰਹੇ ਨੇ। 15-1500 ਦਾ, 11-1100 ਦਾ ਗ੍ਰੇਡ ਵਿਕ ਰਿਹਾ ਹੈ। ਤੇ ਜਦੋਂ ਉਹਦੇ ਪੰਜਾਬ ਦਾ ਹੁੰਦਾ, ਆਪਣੇ ਪੰਜਾਬੀਆਂ ਲੋਕਾਂ ਦਾ ਹੁੰਦਾ, ਉਦੋਂ 20 ਰੁਪਏ ਗ੍ਰੇਡ ਵਿਕਦਾ 50।
ਜਿਹੜੀ ਉਹ ਸਬਜ਼ੀ ਹੈ ਜਿਹੜੀ ਬਾਹਰੋਂ ਆ ਰਹੀ, ਟਮਾਟਰ ਵਗੈਰਾ?
ਇਹ ਬਾਹਰੋਂ ਆ ਰਹੀ ਸਬਜ਼ੀ, ਸਾਰੀ ਬਾਹਰੋਂ ਆ ਰਹੀ ਹੈ। 15-1500 ਦਾ ਗ੍ਰੇਡ ਆ ਰਿਹਾ ਹੈ। ਕੀ ਬੰਦਾ ਗਰੀਬ ਬੰਦਾ ਖਾ ਲੇ? ਚਲੋ ਕਹਿਣ ਦੀ ਮਜ਼ਾਕ ਦੀ ਗੱਲ ਤਾਂ ਹੋਰ ਹੈ। ਅੱਜ ਕੱਲ੍ਹ ਗਰੀਬ ਜਨਾਨੀ ਨੂੰ ਘਰ ਚਲਾਉਣਾ, ਰਸੋਈ ਚਲਾਉਣੀ ਬਹੁਤ ਔਖੀ ਹੈ।
ਇੱਕ ਮਹਿਲਾ ਨੇ ਰਸੋਈ ਚਲਾਉਣੀ, ਇੱਕ ਲੇਡੀਜ਼ ਨੇ ਰਸੋਈ ਚਲਾਉਣੀ, ਕਿੰਨੀ ਕੁ ਔਖੀ, ਕਿੰਨਾ ਕੁ ਫਰਕ ਪਊਗਾ ਸਬਜ਼ੀਆਂ ਨਾਲ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਇੱਕ ਟਾਈਮ ਦੀ ਸਬਜ਼ੀ ਬਣਾਈ ਹੋਈ ਤਿੰਨ ਟਾਈਮ ਖਾਂਦੇ ਅਗਲਾ। ਇੱਕ ਟਾਈਮ ਦੀ ਸਬਜ਼ੀ ਤੇ ਸਾਡੀ ਵਿਕਰੀ ਵੀ ਨਹੀਂ ਹੈਗੀ ਵੀਰੇ। ਆਹ ਦੇਖ ਲੈ ਵਿਕਰੀ ਆ ਸਾਡੇ, ਹੁਣ ਕੱਲ੍ਹ ਦੇ ਬਚੇ ਪਏ ਨੇ। ਅਸੀਂ ਕੱਲ੍ਹ 20 ਰੁਪਏ ਲਿਆਏ, ਅੱਜ ਅਸੀਂ ਇਹਨਾਂ ਨੂੰ 10 ਰੁਪਏ ਵੇਚਣ ਤੇ ਮਜਬੂਰ ਹੋਏ। ਅਗਲਾ ਚੱਕਦਾ ਨਹੀਂ। 20 ਰੁਪਏ ਲਿਆ ਕੇ ਜੇ 30 ਕਹੀਏ ਗਾਹਕ ਭੱਜ ਲੈਂਦਾ, ਕੀ ਕਰੀਏ? ਅਗਲਾ 10 ਰੁਪਏ ਦੀ ਸਬਜ਼ੀ ਲੈਂਦਾ ਪੁੱਤਰ, ਕੀ ਕਰੀਏ?
ਤਾਂ ਹੁਣ ਅਸੀਂ ਜਿਹੜੇ ਦੁਕਾਨਦਾਰ ਸਬਜ਼ੀ ਵੇਚਦੇ ਉਹਨਾਂ ਤੋਂ ਪੁੱਛਦੇ ਹਾਂ ਕਿੰਨੀ ਕੁ ਮਹਿੰਗੀ ਸਬਜ਼ੀ ਹੈ। ਕਿੰਨਾ ਬਾਈ ਆਪਣਾ?
ਨਾਮ ਗਿਆਨ ਚੰਦ ਹੈ ਜੀ।
ਗਿਆਨ ਜੀ, ਉਹ ਜਿਹੜੀ ਸਬਜ਼ੀ ਕਿੰਨੀ ਕੁ ਮਹਿੰਗੀ ਹੈ ਪਹਿਲਾਂ ਨਾਲੋਂ?
ਬਹੁਤ।
ਤਾਂ ਹੁਣ ਅਸੀਂ ਜਿਹੜੇ ਦੁਕਾਨਦਾਰ ਸਬਜ਼ੀ ਵੇਚਦੇ ਉਹਨਾਂ ਤੋਂ ਪੁੱਛਦੇ ਹਾਂ ਕਿੰਨੀ ਕੁ ਮਹਿੰਗੀ ਸਬਜ਼ੀ ਹੈ। ਕਿੰਨਾ ਬਾਈ ਆਪਣਾ?
ਨਾਮ ਗਿਆਨ ਚੰਦ ਹੈ ਜੀ।
ਗਿਆਨ ਜੀ, ਉਹ ਜਿਹੜੀ ਸਬਜ਼ੀ ਕਿੰਨੀ ਕੁ ਮਹਿੰਗੀ ਹੈ ਪਹਿਲਾਂ ਨਾਲੋਂ?
ਬਹੁਤ ਜ਼ਿਆਦਾ ਮਹਿੰਗੀ ਹੋ ਚੁੱਕੀ। ਦੇਖੋ ਜੀ, ਪਹਿਲਾਂ ਸਾਡੀ ਰੇਹੜੀ 1500 2000 ਨਾਲ ਭਰ ਦਿੰਦੇ ਸੀ ਜੀ, ਠੀਕ ਹੈ ਜੀ। ਹੁਣ ਇੱਕ ਆਈਟਮ ਜੀ।
1500 2000 ਦਾ। ਹੁਣ ਗੋਭੀ ਗੱਲ ਕਰ ਲਓ, 25 ਕਿਲੋ ਡੱਬਾ ਹੈ, 50 ਰੁਪਏ ਕਿਲੋ ਤੁਹਾਨੂੰ ਆਏਗੀ, 1250 1300 ਡੱਬਾ ਗੋਭੀ ਦੇ। ਹੁਣ 20,000 ਦਾ ਮਾਲ ਲਾਇਆ ਪਰਸੋਂ, ਲਾਉਣ ਦਾ ਬਾਵਜੂਦ ਗਾਹਕ ਨਹੀਂ ਹੈ ਜੀ। ਗਾਹਕ ਦਾ ਬਜਟ ਹਿੱਲਿਆ ਪਿਆ ਹੈ, ਹਰ ਬੰਦਾ ਮਜਬੂਰ ਹੈ। ਇੰਨੀ ਮਹਿੰਗਾਈ ਵੱਧ ਚੁੱਕੀ ਹੈ, ਗਾਹਕ ਆਣਾ ਹੀ ਬੰਦ ਹੋ ਰਿਹਾ ਜੀ। ਅਗਲਾ ਮਹੱਲੇ ਬੈਠੇ ਬੈਠੇ ਸੌਦਾ ਲੈ ਲਾਂਗੇ। ਅਗਲਾ ਪਹਿਲਾਂ 100 ਰੁਪਏ ਤੇਲ ਫੂਕ ਕੇ ਮੰਡੀ ਜਾਂਦਾ ਹੈ ਵੀ ਸਮਾਨ ਸਸਤਾ ਮਿਲੇਗਾ। ਅਗਲਾ ਨਾ 100 ਰੁਪਏ ਕਿਲੋ ਟਮਾਟਰ ਹੈ, 50 ਰੁਪਏ ਕਿਲੋ ਪਿਆਜ਼, ਅਗਲਾ ਕਿੱਥੋਂ ਲੈ ਲੇਗਾ? ਪਹਿਲਾਂ ਪਿਆਜ਼ ਦਾ ਰੇਟ ਹੁੰਦਾ ਸੀ 15 ਰੁਪਏ ਕਿਲੋ, 20 ਰੁਪਏ ਕਿਲੋ, ਆਲੂ ਹੁੰਦਾ ਸੀ 40 ਰੁਪਏ ਬੰਦੇ ਦਾ ਜੀ। ਹਰ ਚੀਜ਼ ਵੱਧ ਚੁੱਕੀ ਹੈ, ਗਾਹਕ ਘਟ ਗਿਆ ਹੈ। ਸਾਡੇ ਨੁਕਸਾਨ ਬਹੁਤ ਹੋ ਰਿਹਾ, ਰੋਜ਼ ਮਾਲ ਬਾਹਰ ਬਾਹਰ ਸੁੱਟਣੇ ਪੈ ਰਹੇ ਸਾਨੂੰ।
ਅੱਗੇ ਜਿਵੇਂ ਬਾਰਿਸ਼ਾਂ ਹੋਰ ਪੈਣੀਆਂ, ਕੀ ਲੱਗਦਾ ਅੱਗੇ ਵੀ ਰੇਟ ਵਧੂਗੀ?
ਬਿਲਕੁਲ, ਬਾਰਿਸ਼ ਦੇਖੋ ਰੁਕੇ, ਗਾਹਕ ਦਾ ਹੀ ਫਾਇਦਾ, ਸਾਡਾ ਫਾਇਦਾ ਵੀ ਹੈ। ਅਸੀਂ ਵੀ ਦਾਲ ਫੁਲਕਾ ਖਾਣਾ ਹੈ। ਅਗਲਾ ਇੰਨੀ ਦੂਰ ਤੋਂ ਆਂਦਾ, 1000 ਰੁਪਏ ਦਾ ਜਿਹੜਾ ਚਾਰ ਆਈਟਮਾਂ ਆਉਂਦੀਆਂ। ਪਹਿਲਾਂ 1000 ਰੁਪਏ ਪੰਜ ਪੰਜ ਦਸ ਦਸ ਥੈਲੇ ਭਰ ਦਿੰਦੀ, ਹਰ ਆਈਟਮ 10-15 ਰੁਪਏ ਕਿਲੋ ਹੁੰਦੀ ਸੀ। ਗਾਹਕ ਦਾ ਬਜਟ ਵੀ ਸਹੀ ਸੀ, ਚਾਰ 10 ਰੁਪਏ ਕਿਲੋ ਪਿਆਜ਼, 10 ਰੁਪਏ। ਹੁਣ ਇੱਕ ਆਈਟਮ 80 ਰੁਪਏ ਦੀ, ਅਗਲਾ ਪੰਜ ਆਈਟਮਾਂ ਦਿੰਦਾ, 500 ਉੱਤੇ ਪੁੱਗ ਜਾਂਦਾ।
Myself doctor Anuradha.
ਪਹਿਲਾਂ ਨਾਲੋਂ ਸਬਜ਼ੀ ਮਹਿੰਗੀ ਸਸਤੀ ਹੋਈ ਹੈ?
ਸਬਜ਼ੀਆਂ ਬਸ ਜੀ ਫਲਕਚੁਏਟ ਹੁੰਦੀਆਂ ਰਹਿੰਦੀਆਂ ਨੇ। ਪਿਛਲੇ ਹਫਤੇ ਨਾਲੋਂ ਟਮਾਟਰ ਦਾ ਇਸ ਵਾਰੀ ਥੋੜ੍ਹਾ ਜਿਹਾ ਮੈਂ ਕਹਾਂਗੀ ਕਿ ਡਾਊਨ ਆਇਆ। Last week I purchase it by 80 rupees per kg, ਪਰ ਅੱਜ ਜਿਹੜਾ ਰੇਟ ਹੈ ਉਹ 80 ਰੁਪੀਜ਼ ਦੀ ਜਗ੍ਹਾ 60 ਰੁਪੀਜ਼ ਆ ਗਿਆ। ਸੋ ਪਿਛਲੇ ਹਫਤੇ ਨਾਲ ਤਾਂ ਬੈਟਰ ਹੈ, ਬਟ ਓਵਰਆਲ ਸਬਜ਼ੀਆਂ ਦਾ ਰੇਟ ਜਿਹੜਾ ਹੈਗਾ ਉਹ ਮਤਲਬ ਜ਼ਿਆਦਾ ਹੀ ਹੈ ਮੈਂ ਕਹੂੰਗੀ।
ਇੱਕ ਮਹਿਲਾ ਨੇ ਰਸੋਈ ਚਲਾਉਣੀ ਹੁੰਦੀ ਹੈ, ਕਿੰਨੇ ਕੁ ਮਤਲਬ ਫਰਕ ਪਿਆ ਬਜਟ ਦੇ ਉੱਪਰ? ਰਸੋਈ ਚਲਾਉਣੀ ਕਿੰਨੀ ਕੁ ਮਹਿੰਗੀ ਹੋ ਗਈ?
ਦੇਖੋ, ਮਹਿੰਗੀ ਤਾਂ ਹੋਈ ਹੈ ਸਰ, ਹਰ ਚੀਜ਼ ਜਿਹੜੀ ਹੈਗੀ ਉਹ ਫਲਕਚੁਏਟ ਕਰ ਰਹੀ ਹੈ ਨਾ। ਹਰ ਇੱਕ ਚੀਜ਼ ਦੇ ਰੇਟ ਜਿਹੜੇ ਹੈਗੇ ਨੇ ਉਹ ਵਧੀ ਜਾ ਰਹੇ ਨੇ। ਇੱਕ ਆਮ ਜਿਹੜਾ ਸੈਲਰੀ ਪਰਸਨ ਹੈ, ਉਹਦੇ ਲਈ ਤਾਂ ਜਿਹੜੀ ਹੈਗੀ ਹੈ ਕਿਚਨ ਚਲਾਉਣਾ ਜਾਂ ਘਰ ਚਲਾਉਣਾ ਡੇ ਬਾਏ ਡੇ ਮਹਿੰਗਾ ਹੀ ਹੁੰਦਾ ਜਾ ਰਿਹਾ।
ਤਾਂ ਬਿਲਕੁਲ ਜਿਹੜੇ ਉਰੇ ਲੇਡੀਜ਼ ਜਿਹੜੇ ਸੀ, ਉਹਨਾਂ ਨੇ ਕਹਿਣਾ ਜਿਹੜੀ ਘਰ ਦੀ ਰਸੋਈ ਚਲਾਉਣੀ ਮਹਿੰਗੀ ਜ਼ਰੂਰ ਹੈ, ਸਮਾਨ ਮਹਿੰਗਾ ਹੈਗਾ, ਸਬਜ਼ੀਆਂ ਵਗੈਰਾ, ਤਾਂ ਜਿਹੜਾ ਬਜਟ ਦੇ ਉੱਪਰ ਵੀ ਫਰਕ ਪੈਂਦਾ। ਪਟਿਆਲੇ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੇਸ਼ਵ ਕੁਮਾਰ, ਪੰਜਾਬ ਬੋਲਦਾ।